ਪੰਜਾਬ ਸਰਕਾਰ ਵੱਲੋਂ ਜਿੱਥੇ ਪੂਰੇ ਸੂਬੇ ਭਰ ਦੇ ਵਿੱਚ ਵਿਕਾਸ ਕਾਰਜ ਕਰਾਏ ਜਾ ਰਹੇ ਨੇ, ਉੱਥੇ ਹੀ ਹਲਕਾ ਸਨੌਰ ਦੇ ਵਿੱਚ ਅੱਜ ਨਵੀਂ ਮੱਛੀ ਮਾਰਕੀਟ ਖੁੱਲ੍ਹੀ ਹੈ, ਜਿਸ ਦਾ ਪੰਜਾਬ ਦੇ ਖੇਤੀਬਾੜੀ ਮੰਤਰੀ ਵੱਲੋਂ ਵੀ ਉਦਘਾਟਨ ਕੀਤਾ ਜਾਣਾ। ਪਰ ਉੱਥੇ ਸਾਡੇ ਨਾਲ ਹਲਕਾ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਜੀ। ਸਰ, ਬਹੁਤ ਵੱਖ-ਵੱਖ ਸਕੀਮਾਂ ਲਿਆ ਰਹੇ ਹੋ ਹਲਕੇ ਦੇ ਲਈ, ਇਹ ਵੀ ਇੱਕ ਬਹੁਤ ਵੱਡੀ ਲੋਕਾਂ ਦੇ ਲਈ ਇੱਕ ਜਿਹੜੀ ਕਿ ਮੰਗ ਸੀ, ਕਿਉਂਕਿ ਵੱਖ-ਵੱਖ ਥਾਵਾਂ ਦੇ ਮੱਛੀ ਮਾਰਕੀਟ, ਕੀ ਕਹਿਣਾ ਚਾਹੋਗੇ ਸਰ?
ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਇਹ ਇੱਥੇ ਮੱਛੀ ਮਾਰਕੀਟ ਦੇ ਵਿੱਚ ਦੁਕਾਨਦਾਰ ਆਏ ਨੇ, ਉਹਨਾਂ ਨੂੰ ਮੈਂ ਵਧਾਈਆਂ ਦੇਣਾ ਚਾਹੁੰਦਾ ਵੀ ਅੱਜ ਉਹਨਾਂ ਦਾ ਇੱਕ ਵਧੀਆ ਟਿਕਾਣਾ ਮਿਲਿਆ ਤੇ ਉਹਨਾਂ ਨੂੰ ਮੱਛੀ ਮਾਰਕੀਟ ਜਿਹੜੀ ਉਹ ਮਿਲੀ ਤੇ ਇਸ ਤਰ੍ਹਾਂ ਹੀ ਸਰਕਾਰ ਦੇ ਵਿੱਚ ਫੀਸ ਵਧੂਗੀ ਤੇ ਇੱਕ ਟਿਕਾਣਾ ਬਣ ਗਿਆ। ਜਿਸ ਤਰ੍ਹਾਂ ਪਹਿਲੋਂ ਜਿੱਥੇ ਵੀ ਕਿਤੇ ਜਾਂਦੇ ਸੀ, ਇਹਨਾਂ ਨੂੰ ਲੋਕ ਰੌਲਾ ਰੌਲਾ ਪਾ ਕੇ ਉੱਥੋਂ ਭੇਜ ਦਿੰਦੇ ਸੀ। ਅੱਜ ਅਲੱਗ ਉਹਨਾਂ ਨੂੰ ਇੱਕ ਚੀਜ਼ ਮਿਲਿਆ, ਕਨਸੈਪਟ ਮਿਲਿਆ। ਹਰ ਇੱਕ ਨੂੰ ਪਟਿਆਲੇ ਜ਼ਿਲ੍ਹੇ ਤੋਂ ਹਰ ਇੱਕ ਨੂੰ ਪਤਾ ਵੀ ਫਲਾਣੇ ਥਾਂ ਮੱਛੀ ਮਾਰਕੀਟ ਹੈ, ਕਿਤੇ ਵਿਆਹ ਸ਼ਾਦੀ ਕਿਸੇ ਵੀ ਪ੍ਰੋਗਰਾਮ ਵਾਸਤੇ ਇੱਕ ਟਿਕਾਣਾ, ਉੱਥੇ ਆਣ ਕੇ ਇਹਨਾਂ ਦੀ ਜਿਹੜੀ ਸ਼ਾਪ ਵੀ ਚੱਲੂਗੀ ਤੇ ਜਿਹੜੀ ਫੀਸ ਵੀ ਉਹ ਸਰਕਾਰ ਦੇ ਖਾਤੇ ਜਾਊਗੀ।
ਸਰ, ਇੰਨੇ ਕੰਮ ਕਰ ਰਹੇ ਹੋ ਤੁਸੀਂ, ਪਹਿਲਾਂ ਨਹੀਂ ਮੈਨੂੰ ਲੱਗਦਾ ਕਿ ਵਿਧਾਇਕਾਂ ਨੂੰ ਲੱਗਿਆ ਜੀ, ਕਿਉਂਕਿ ਮੱਛੀ ਮਾਰਕੀਟ 'ਚ ਬਹੁਤ ਪਹਿਲਾਂ ਵੀ ਪਟਿਆਲੇ ਦੇ ਵਿੱਚ ਵੀ ਬਹੁਤ ਜ਼ਿਆਦਾ ਸੰਘਰਸ਼ ਹੋਇਆ ਇਸ ਮਾਰਕੀਟ ਨੂੰ ਉੱਧਰ ਲੈ ਜਾਓ ਜਾਂ ਇੱਧਰ ਲੈ ਜਾਓ। ਤੁਸੀਂ ਹਰ ਇੱਕ ਸਕੀ ਕੰਮ ਜਿਹੜੇ ਕਰ ਰਹੇ ਹੋ, ਉਹ ਇਵੇਂ ਦੇ ਕੰਮ ਹੈ ਜਿਹੜੇ ਬਹੁਤ ਪੁਰਾਣੇ ਕੰਮ ਹੀ ਸੀ। ਕਿਆ ਪਹਿਲਾਂ ਦਿਖੇ ਨਹੀਂ ਪਹਿਲਾਂ ਦੀ ਸਰਕਾਰਾਂ ਨੂੰ, ਜਾਂ ਕੰਮ ਕਰਨ ਦਾ ਇੱਕ ਤਜਰਬਾ ਜਾਂ ਇੱਕ ਦਿਲੋਂ ਹੁੰਦਾ ਜੀ, ਕਿਉਂਕਿ ਤੁਸੀਂ ਹਲਕੇ ਦੇ ਲੋਕਾਂ ਨੂੰ ਇਕੱਲੇ ਇਕੱਲੇ ਵਰਕਰ ਨੂੰ ਤੁਸੀਂ ਮੇਨ ਜਾਣਦੇ ਹੋ ਜੀ।
ਸਾਡੇ ਇਸ ਤਰ੍ਹਾਂ ਵੀ ਇੱਕ ਤੇ ਜਿਹੜਾ ਹਲਕਾ ਸਨੌਰ, ਇੱਥੇ ਜਗ੍ਹਾ ਬਥੇਰੀ ਆ, ਸਾਡੇ ਸ਼ਾਮਲਾਟ ਜਗ੍ਹਾ ਹੈਗੀਆਂ, ਸਰਕਾਰੀ ਜਗ੍ਹਾ ਬਥੇਰੀਆਂ ਆ। ਪਲੱਸ ਜਿਵੇਂ ਹੁਣ ਇਹ ਮੱਛੀ ਮਾਰਕੀਟ ਬਣੀ, ਨਾਲ ਹੀ ਇੱਥੋਂ ਤਕਰੀਬਨ ਛੇ ਕਿਲੋਮੀਟਰ ਬਾਹਰ ਪਿੰਡ ਪੈਂਦਾ, ਉੱਥੇ ਯੂਨੀਵਰਸਿਟੀ ਅਸੀਂ ਲੈ ਕੇ ਆ ਗਏ ਹਾਂ, ਜ਼ਮੀਨ ਜਮੂਨ ਯੂਨੀਵਰਸਿਟੀ ਨੂੰ ਦੇ ਦਿੱਤੀ ਆ। ਬਹੁਤ ਜਲਦੀ ਉਹਦਾ ਵੀ ਉਦਘਾਟਨ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਸਾਹਿਬ ਤੋਂ ਕਰਵਾ ਰਹੇ ਹਾਂ। ਤੇ ਇਹ ਜਿਹੜੀਆਂ ਅਲੱਗ-ਅਲੱਗ ਸਾਨੂੰ ਇਹ ਆ ਵੀ ਸਾਡੇ ਹਲਕੇ ਜੋ ਵੀ ਵੱਧ ਤੋਂ ਵੱਧ ਆ ਸਕਦਾ ਵੀ ਉਹ ਆਵੇ। ਜਿਵੇਂ ਮੱਛੀ ਮਾਰਕੀਟ ਆ, ਸਾਡੇ ਸਬਜ਼ੀ ਮੰਡੀ ਵੀ ਸਾਡੇ ਸਾਡੇ ਹਲਕੇ ਦੇ ਵਿੱਚ ਹੀ ਆ। ਤੇ ਇਹ ਜਿਹੜੀਆਂ ਮਾਰਕੀਟਾਂ ਜਾਂ ਇਹ ਚੀਜ਼ਾਂ ਆ, ਇਹ ਸਾਡੇ ਹਲਕੇ ਨੂੰ ਅੱਗੇ ਖੜਨ ਵਾਸਤੇ, ਜਿਸ ਤਰ੍ਹਾਂ ਹੁਣ ਪਹਿਲੇ ਲਾ ਲਓ, ਉਹ ਸਾਡੇ ਹਲਕੇ ਦੇ ਹੈ ਹੀ ਨਹੀਂ ਸੀ, ਉਹ ਬਾਹਰੋਂ ਆਉਂਦੇ ਸੀ, ਆਪਦਾ ਹਿਸਾਬ ਕਿਤਾਬ ਜਾਂ ਸਮੇਟ ਕੇ ਤੇ ਉਸ ਤੋਂ ਬਾਅਦ ਚੱਲਦੇ ਬਣਦੇ ਸੀ। ਅਸੀਂ ਆਪਣੇ ਹਲਕੇ ਦੇ ਹਾਂ, ਸਾਨੂੰ ਇਹ ਵੀ ਜਿਹੜੀਆਂ ਚੀਜ਼ਾਂ ਜਿੰਨੀਆਂ ਵੀ ਹੋਣ, ਸਹੂਲਤਾਂ ਹੋਣ ਸਾਡੇ ਲੋਕਾਂ ਨੂੰ, ਉਹ ਵਧੀਆ ਮਿਲਣ ਸਾਰਿਆਂ ਨੂੰ।
ਤਾਂ ਬਿਲਕੁਲ ਵਿਧਾਇਕ ਸਾਹਿਬ ਨੇ ਕਿਹਾ ਕਿ ਸਰਕਾਰ ਭਾਵੇਂ ਜਿੰਨੇ ਵੀ ਪ੍ਰੋਜੈਕਟ ਮੇਰੇ ਕੋਲ ਹੈਗੇ, ਮੈਂ ਉਹ ਜ਼ਰੂਰ ਹਲਕਾ ਸਨੌਰ ਦੇ ਲੋਕਾਂ ਲਈ ਲੈ ਕੇ ਆਵਾਂਗਾ। ਪਰ ਤੁਹਾਨੂੰ ਇਹ ਚੀਜ਼ ਦਿਖਾਈ ਹੈ ਕਿ ਇਹ ਮੱਛੀ ਮੰਡੀ ਜਿਹੜੀ ਕਿ ਮਾਰਕੀਟ ਬਣੀ ਹੈ ਸਰਕਾਰ ਵੱਲੋਂ ਹਲਕਾ ਸਨੌਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹਨੂੰ ਜਿਹੜਾ ਕਿ ਬਣਾਈ ਜਾ ਰਹੀ ਹੈ। ਪੰਜਾਬ ਮੰਡੀ ਬੋਰਡ ਵੱਲੋਂ ਨਵੀਂ ਮੱਛੀ ਮੰਡੀ ਜਿਹੜੀ ਕਿ ਪਿੰਡ ਘਲੋੜੀ ਵਿਖੇ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਜਿੱਥੇ ਪੂਰੇ ਸੂਬੇ ਭਰ ਦੇ ਵਿੱਚ ਵਿਕਾਸ ਕਾਰਜ ਕਰਾਏ ਜਾ ਰਹੇ ਨੇ, ਉੱਥੇ ਹੀ ਹਲਕਾ ਸਨੌਰ ਦੇ ਵਿੱਚ ਅੱਜ ਨਵੀਂ ਮੱਛੀ ਮਾਰਕੀਟ ਖੁੱਲੀ ਹੈ, ਜਿਸ ਦਾ ਪੰਜਾਬ ਦੇ ਖੇਤੀਬਾੜੀ ਮੰਤਰੀ ਵੱਲੋਂ ਵੀ ਉਦਘਾਟਨ ਕੀਤਾ ਜਾਣਾ। ਪਰ ਉੱਥੇ ਤੁਹਾਡੇ ਨਾਲ ਹਲਕਾ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਜੀ। ਸਰ, ਬਹੁਤ ਵੱਖ-ਵੱਖ ਸਕੀਮਾਂ ਲਿਆ ਰਹੇ ਹੋ ਹਲਕੇ ਦੇ ਲਈ, ਇਹ ਵੀ ਇੱਕ ਬਹੁਤ ਵੱਡੀ ਲੋਕਾਂ ਦੇ ਲਈ ਇੱਕ ਜਿਹੜੀ ਕਿ ਮੰਗ ਸੀ, ਕਿਉਂਕਿ ਵੱਖ-ਵੱਖ ਥਾਵਾਂ ਦੇ ਮੱਛੀ ਮਾਰਕੀਟ, ਕੀ ਕਹਿਣਾ ਚਾਹੋਗੇ ਸਰ?
ਮੈਂ ਸਭ ਤੋਂ ਪਹਿਲਾਂ ਜਿੰਨੇ ਵੀ ਇਹ ਇੱਥੇ ਮੱਛੀ ਮਾਰਕੀਟ ਦੇ ਵਿੱਚ ਦੁਕਾਨਦਾਰ ਆਏ ਨੇ, ਉਹਨਾਂ ਨੂੰ ਮੈਂ ਵਧਾਈਆਂ ਦੇਣਾ ਚਾਹੁੰਦਾ ਵੀ ਅੱਜ ਉਹਨਾਂ ਦਾ ਇੱਕ ਵਧੀਆ ਟਿਕਾਣਾ ਮਿਲਿਆ ਤੇ ਉਹਨਾਂ ਨੂੰ ਮੱਛੀ ਮਾਰਕੀਟ ਜਿਹੜੀ ਉਹ ਮਿਲੀ, ਤੇ ਇਸ ਤਰ੍ਹਾਂ ਹੀ ਸਰਕਾਰ ਦੇ ਵਿੱਚ ਫੀਸ ਵਧੂਗੀ ਤੇ ਇੱਕ ਟਿਕਾਣਾ ਬਣ ਗਿਆ। ਜਿਸ ਤਰ੍ਹਾਂ ਪਹਿਲੋਂ ਜਿੱਥੇ ਵੀ ਕਿਤੇ ਜਾਂਦੇ ਸੀ, ਇਹਨਾਂ ਨੂੰ ਲੋਕ ਰੌਲਾ ਰੌਲਾ ਪਾ ਕੇ ਉੱਥੋਂ ਭੇਜ ਦਿੰਦੇ ਸੀ। ਅੱਜ ਅਲੱਗ ਉਹਨਾਂ ਨੂੰ ਇੱਕ ਚੀਜ਼ ਮਿਲਿਆ, ਕਨਸੈਪਟ ਮਿਲਿਆ। ਹਰ ਇੱਕ ਨੂੰ ਪਟਿਆਲੇ ਜ਼ਿਲ੍ਹੇ ਤੋਂ ਹਰ ਇੱਕ ਨੂੰ ਪਤਾ ਵੀ ਫਲਾਣੇ ਥਾਂ ਮੱਛੀ ਮਾਰਕੀਟ ਹੈ, ਕਿਤੇ ਵਿਆਹ ਸ਼ਾਦੀ ਕਿਸੇ ਵੀ ਪ੍ਰੋਗਰਾਮ ਵਾਸਤੇ ਇੱਕ ਟਿਕਾਣਾ, ਉੱਥੇ ਆਣ ਕੇ ਇਹਨਾਂ ਦੀ ਜਿਹੜੀ ਸ਼ਾਪ ਵੀ ਚੱਲੂਗੀ ਤੇ ਜਿਹੜੀ ਫੀਸ ਵੀ ਉਹ ਸਰਕਾਰ ਦੇ ਖਾਤੇ ਜਾਊਗੀ।
ਸਰ, ਇੰਨੇ ਕੰਮ ਕਰ ਰਹੇ ਹੋ ਤੁਸੀਂ, ਪਹਿਲਾਂ ਨਹੀਂ ਮੈਨੂੰ ਲੱਗਦਾ ਕਿ ਵਿਧਾਇਕਾਂ ਨੂੰ ਲੱਗਿਆ ਜੀ, ਕਿਉਂਕਿ ਮੱਛੀ ਮਾਰਕੀਟ 'ਚ ਬਹੁਤ ਪਹਿਲਾਂ ਵੀ ਪਟਿਆਲੇ ਦੇ ਵਿੱਚ ਵੀ ਬਹੁਤ ਜ਼ਿਆਦਾ ਸੰਘਰਸ਼ ਹੋਇਆ ਇਸ ਮਾਰਕੀਟ ਨੂੰ ਉੱਧਰ ਲੈ ਜਾਓ ਜਾਂ ਇੱਧਰ ਲੈ ਜਾਓ। ਤੁਸੀਂ ਹਰ ਇੱਕ ਸਕੀ ਕੰਮ ਜਿਹੜੇ ਕਰ ਰਹੇ ਹੋ, ਉਹ ਇਵੇਂ ਦੇ ਕੰਮ ਹੈ ਜਿਹੜੇ ਬਹੁਤ ਪੁਰਾਣੇ ਕੰਮ ਹੀ ਸੀ। ਕਿਆ ਪਹਿਲਾਂ ਦਿਖੇ ਨਹੀਂ ਪਹਿਲਾਂ ਦੀ ਸਰਕਾਰਾਂ ਨੂੰ, ਜਾਂ ਕੰਮ ਕਰਨ ਦਾ ਇੱਕ ਤਜਰਬਾ ਜਾਂ ਇੱਕ ਦਿਲੋਂ ਹੁੰਦਾ ਜੀ, ਕਿਉਂਕਿ ਤੁਸੀਂ ਹਲਕੇ ਦੇ ਲੋਕਾਂ ਨੂੰ ਇਕੱਲੇ ਇਕੱਲੇ ਵਰਕਰ ਨੂੰ ਤੁਸੀਂ ਮੇਨ ਜਾਣਦੇ ਹੋ ਜੀ।
ਸਾਡੇ ਇਸ ਤਰ੍ਹਾਂ ਵੀ ਇੱਕ ਤੇ ਜਿਹੜਾ ਹਲਕਾ ਸਨੌਰ, ਇੱਥੇ ਜਗ੍ਹਾ ਬਥੇਰੀ ਆ, ਸਾਡੇ ਸ਼ਾਮਲਾਟ ਜਗ੍ਹਾ ਹੈਗੀਆਂ, ਸਰਕਾਰੀ ਜਗ੍ਹਾ ਬਥੇਰੀਆਂ ਆ। ਪਲੱਸ ਜਿਵੇਂ ਹੁਣ ਇਹ ਮੱਛੀ ਮਾਰਕੀਟ ਬਣੀ, ਨਾਲ ਹੀ ਇੱਥੋਂ ਤਕਰੀਬਨ ਛੇ ਕਿਲੋਮੀਟਰ ਬਾਹਰ ਪਿੰਡ ਪੈਂਦਾ, ਉੱਥੇ ਯੂਨੀਵਰਸਿਟੀ ਅਸੀਂ ਲੈ ਕੇ ਆ ਗਏ ਹਾਂ, ਜ਼ਮੀਨ ਜਮੂਨ ਯੂਨੀਵਰਸਿਟੀ ਨੂੰ ਦੇ ਦਿੱਤੀ ਆ। ਬਹੁਤ ਜਲਦੀ ਉਹਦਾ ਵੀ ਉਦਘਾਟਨ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਸਾਹਿਬ ਤੋਂ ਕਰਵਾ ਰਹੇ ਹਾਂ। ਤੇ ਇਹ ਜਿਹੜੀਆਂ ਅਲੱਗ-ਅਲੱਗ ਸਾਨੂੰ ਇਹ ਆ ਵੀ ਸਾਡੇ ਹਲਕੇ ਜੋ ਵੀ ਵੱਧ ਤੋਂ ਵੱਧ ਆ ਸਕਦਾ ਵੀ ਉਹ ਆਵੇ। ਜਿਵੇਂ ਮੱਛੀ ਮਾਰਕੀਟ ਆ, ਸਾਡੇ ਸਬਜ਼ੀ ਮੰਡੀ ਵੀ ਸਾਡੇ ਸਾਡੇ ਹਲਕੇ ਦੇ ਵਿੱਚ ਹੀ ਆ। ਤੇ ਇਹ ਜਿਹੜੀਆਂ ਮਾਰਕੀਟਾਂ ਜਾਂ ਇਹ ਚੀਜ਼ਾਂ ਆ, ਇਹ ਸਾਡੇ ਹਲਕੇ ਨੂੰ ਅੱਗੇ ਖੜਨ ਵਾਸਤੇ, ਜਿਸ ਤਰ੍ਹਾਂ ਹੁਣ ਪਹਿਲੇ ਲਾ ਲਓ, ਉਹ ਸਾਡੇ ਹਲਕੇ ਦੇ ਹੈ ਹੀ ਨਹੀਂ ਸੀ, ਉਹ ਬਾਹਰੋਂ ਆਉਂਦੇ ਸੀ, ਆਪਦਾ ਹਿਸਾਬ ਕਿਤਾਬ ਜਾਂ ਸਮੇਟ ਕੇ ਤੇ ਉਸ ਤੋਂ ਬਾਅਦ ਚੱਲਦੇ ਬਣਦੇ ਸੀ। ਅਸੀਂ ਆਪਣੇ ਹਲਕੇ ਦੇ ਹਾਂ, ਸਾਨੂੰ ਇਹ ਵੀ ਜਿਹੜੀਆਂ ਚੀਜ਼ਾਂ ਜਿੰਨੀਆਂ ਵੀ ਹੋਣ, ਸਹੂਲਤਾਂ ਹੋਣ ਸਾਡੇ ਲੋਕਾਂ ਨੂੰ, ਉਹ ਵਧੀਆ ਮਿਲਣ ਸਾਰਿਆਂ ਨੂੰ।
ਤਾਂ ਬਿਲਕੁਲ ਵਿਧਾਇਕ ਸਾਹਿਬ ਨੇ ਕਿਹਾ ਕਿ ਸਰਕਾਰ ਭਾਵੇਂ ਜਿੰਨੇ ਵੀ ਪ੍ਰੋਜੈਕਟ ਮੇਰੇ ਕੋਲ ਹੈਗੇ, ਮੈਂ ਉਹ ਜ਼ਰੂਰ ਹਲਕਾ ਸਨੌਰ ਦੇ ਲੋਕਾਂ ਲਈ ਲੈ ਕੇ ਆਵਾਂਗਾ, ਪਰ ਤੁਹਾਨੂੰ ਇਹ ਚੀਜ਼ ਦਿਖਾਈ ਹੈ ਕਿ ਇਹ ਮੱਛੀ ਮੰਡੀ ਜਿਹੜੀ ਕਿ ਮਾਰਕੀਟ ਬਣੀ ਹੈ ਸਰਕਾਰ ਵੱਲੋਂ ਹਲਕਾ ਸਨੌਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹਨੂੰ ਜਿਹੜਾ ਕਿ ਬਣਾਈ ਜਾ ਰਹੀ ਹੈ। ਪੰਜਾਬ ਮੰਡੀ ਬੋਰਡ ਵੱਲੋਂ ਨਵੀਂ ਮੱਛੀ ਮੰਡੀ ਜਿਹੜੀ ਕਿ ਪਿੰਡ ਘਲੋੜੀ ਵਿਖੇ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।